ਅੱਜ ਆਪਾਂ ਸੂਟ ਦੀ ਕਟਿੰਗ ਕਰਨੀ ਹੈ। ਇਸ ਤਰ੍ਹਾਂ ਆਪਣੇ ਕੋਲ ਸੂਟ ਹੈ, ਇਹ ਲਾਈਨਿੰਗ ਵਾਲਾ ਸੂਟ ਹੈ। ਆਪਾਂ ਸ਼ਰਟ ਤੇ ਲਾਈਨਿੰਗ ਲਾ ਕੇ ਸ਼ਰਟ ਨੂੰ ਤਿਆਰ ਕਰਨਾ। ਉੱਪਰ ਬਾਰਡਰ ਪੱਟੀ ਬਣੀ ਹੋਈ ਗਲੇ ਤੇ ਵੀ ਤੇ ਨੀਚੇ ਵੀ ਆਪਣੇ ਇਸ ਤਰ੍ਹਾਂ ਬਾਰਡਰ ਪੱਟੀ ਬਣੀ ਹੋਈ ਹੈ। ਇਹਦੀ ਲੰਬਾਈ ਬਹੁਤ ਜ਼ਿਆਦਾ ਹੈ। ਆਪਾਂ ਇਹਦੀ ਲੰਬਾਈ ਕਿਵੇਂ ਘੱਟ ਕਰਨੀ ਹੈ, ਬਾਰਡਰ ਨਾ ਨੀਚੇ ਆਪਣਾ ਕਟੀਚੇ ਤੇ ਗਲੇ 'ਚ ਵੀ ਆਪਣਾ ਪੂਰਾ ਆਵੇ। ਇਹਦੀ ਆਪਾਂ ਕਟਿੰਗ ਕਿਸ ਤਰੀਕੇ ਨਾਲ ਕਰਾਂਗੇ, ਇਹਦੀ ਅੱਜ ਵੀਡੀਓ ਆਪਾਂ ਤੁਹਾਨੂੰ ਸਾਰੀ ਬਣਾ ਕੇ ਦਿਖਾਵਾਂਗੇ। ਛਾਤੀ ਇਹਦੀ ਹੈਗੀ ਹੈ 18.5, ਕਮਰ 16 ਇੰਚ ਤੇ ਹਿੱਪ 19.5 ਇੰਚ, ਉਹਦੇ ਹਿਸਾਬ ਨਾਲ ਆਪਾਂ ਕਟਿੰਗ ਕਰਨਾ ਹੈ। ਬੈਕ ਨੈਕ ਇਹਨਾਂ ਦਾ 7.5 ਇੰਚ ਤਿਆਰ ਤੇ ਤੀਰਾ ਆਪਾਂ ਰੱਖਾਂਗੇ 12 ਇੰਚ। 12 ਇੰਚ ਤੀਰਾ ਆਪਾਂ ਇਸ ਲਈ ਰੱਖਾਂਗੇ ਕਿਉਂਕਿ ਇਹਨਾਂ ਦਾ ਬੈਕ ਗਲਾ ਬਹੁਤ ਜ਼ਿਆਦਾ ਡੀਪ ਹੈ। ਗਲੇ ਦੇ ਹਿਸਾਬ ਨਾਲ ਹੀ ਆਪਾਂ ਤੀਰਾ ਕਟਿੰਗ ਕਰਾਂਗੇ। ਹੁਣ ਆਪਾਂ ਇਹਦੀ ਲੰਬਾਈ ਪਹਿਲਾਂ ਤੇ ਚੌੜਾਈ ਉਤਾਰ ਲਾਂਗੇ ਪ੍ਰੈਸ ਕਰਕੇ। ਕੱਪੜੇ ਨੂੰ ਇਸ ਤਰ੍ਹਾਂ ਪਹਿਲਾਂ ਆਪਾਂ ਇਹਦਾ ਸੈਂਟਰ ਕਰ ਲੈਣਾ। ਸੈਂਟਰ ਕਰਕੇ ਪਹਿਲਾਂ ਆਪਾਂ ਇਸ ਤਰ੍ਹਾਂ ਲੰਬਾਈ ਉਤਾਰ ਲਾਂਗੇ, ਫਿਰ ਤੁਹਾਨੂੰ ਦੱਸਾਂਗੇ ਕਿ ਆਪਾਂ ਲੰਬਾਈ ਕਿਸ ਤਰੀਕੇ ਨਾਲ ਕੱਟ ਕਰਨੀ ਹੈ ਤੇ ਚੌੜਾਈ ਵੀ ਉਤਾਰ ਲਾਂਗੇ। ਹੁਣ ਆਪਾਂ ਦੂਸਰਾ ਪੱਲਾ ਵੀ ਕਟਿੰਗ ਕਰ ਲਾਂਗੇ। ਪਹਿਲੇ ਪੱਲੇ ਨੂੰ ਆਪਾਂ ਉੱਪਰ ਰੱਖ ਕੇ ਲੰਬਾਈ ਤੇ ਚੌੜਾਈ ਉਤਾਰ ਲਾਂਗੇ। ਦੋਨਾਂ ਪੱਲਿਆਂ ਨੂੰ ਆਪਾਂ ਕਟਿੰਗ ਕਰ ਲਿਆ। ਹੁਣ ਆਪਾਂ ਉੱਪਰੋਂ ਤੀਰਾ ਲਵਾਂਗੇ, ਇਸ ਤਰ੍ਹਾਂ 6 ਇੰਚ ਤੇ ਨਿਸ਼ਾਨ ਲਗਾਵਾਂਗੇ। ਇੱਥੋਂ ਆਪਾਂ 7 ਇੰਚ ਲਵਾਂਗੇ, ਅੱਧਾ ਇੰਚ ਉੱਪਰੋਂ ਡਾਊਨ ਕਰ ਦੇਣਾ, ਇਸ ਲਈ 7 ਇੰਚ ਲਵਾਂਗੇ।
ਫਰੰਟ ਦੀ ਆਪਾਂ ਇੱਥੋਂ 1 ਇੰਚ ਦੀ ਗੁਲਾਈ ਪਾ ਦੇਣੀ। ਛਾਤੀ ਦਾ ਨਿਸ਼ਾਨ ਇਸ ਤਰ੍ਹਾਂ ਆਪਾਂ ਲਾਉਣਾ 9.25 ਤੇ 18.5 ਤਿਆਰ ਏ। 2-2 ਇੰਚ ਆਪਾਂ ਮਾਰਜਨ ਲਈ ਲੈ ਲੈਣਾ। ਕਮਰ ਦਾ ਨਿਸ਼ਾਨ ਆਪਾਂ 6.5 ਤੋਂ ਲਾਵਾਂਗੇ, ਕਿਉਂਕਿ ਇਹ ਪਤਲਾ ਨਾਪ ਏ, ਹੈਵੀ ਏ ਤੇ ਆਪਾਂ 7 ਇੰਚ ਤੋਂ ਲਾਵਾਂਗੇ। ਚਾਕ ਇਹਨਾਂ ਦੇ ਤਿਆਰ 14.5 ਤੋਂ ਇਹ ਆਪਾਂ 15 ਇੰਚ ਤੋਂ ਲਾ ਲਾਂਗੇ। ਕਮਰ 16 ਇੰਚ, 8 ਤੋਂ ਨਿਸ਼ਾਨ ਲਗਾਵਾਂਗੇ। ਹਿੱਪ ਇਹਨਾਂ ਦੀ 19.5 ਹੈ, 9.75 ਤੇ ਲਾਵਾਂਗੇ। ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਕੇ ਕਟਿੰਗ ਕਰ ਦੇਣਾ। ਬਾਹਰ ਵਾਲੇ ਨਿਸ਼ਾਨ ਤੋਂ ਆਪਾਂ ਕਟਿੰਗ ਕਰ ਦਾਂਗੇ। ਪਹਿਲਾਂ ਆਪਾਂ ਬੈਕ ਮੋਢੇ ਦੀ ਕਾਟ ਪਾਵਾਂਗੇ। ਇੱਥੋਂ ਆਪਾਂ ਬੈਕ ਦੀ ਪਾਈ ਹੈ 2 ਇੰਚ ਤੋਂ, ਪਤਲਾ ਨਾਪ ਹੈ 2 ਇੰਚ ਤੋਂ ਪਰਫੈਕਟ ਕਾਟ ਪਏਗੀ ਆਪਣੀ, ਵਧੀਆ ਤਿਆਰ ਹੋ ਜਾਏਗਾ, ਖਿਚਾਅ ਬਿਲਕੁਲ ਨਹੀਂ ਆਵੇਗਾ। ਹੁਣ ਆਪਾਂ ਬੈਕ ਮੋਢੇ ਦੀ ਕਾਟ ਤੋਂ ਇਸ ਤਰ੍ਹਾਂ ਕਟਿੰਗ ਕਰ ਦਾਂਗੇ ਸਾਰਾ। ਸ਼ਰਟ ਨੂੰ ਆਪਾਂ ਕਟਿੰਗ ਕਰ ਲਿਆ ਬਿਲਕੁਲ ਨਿਸ਼ਾਨ ਤੇ। ਉੱਪਰੋਂ ਆਪਾਂ ਅੱਧਾ ਇੰਚ ਤੀਰੇ ਨੂੰ ਡਾਊਨ ਕਰ ਦਿੱਤਾ। ਹੁਣ ਆਪਣੇ ਕੋਲ ਫਰੰਟ ਪੱਲਾ ਜਿਹੜਾ ਹੈ 4 ਇੰਚ ਵੱਧ ਏ, ਆਪਾਂ 4 ਇੰਚ ਕਿਵੇਂ ਘੱਟ ਕਰਨਾ ਹੈ ਤਾਂ ਜੋ ਆਪਣਾ ਬਾਰਡਰ ਵੀ ਪੂਰਾ ਉੱਪਰ ਆ ਜਾਵੇ। ਤੇ ਬੈਕ ਪੱਲਾ ਆਪਾਂ ਨੀਚੇ ਹੀ ਬਾਰਡਰ ਸੀ, ਗਲੇ ਤੇ ਵਰਕ ਨਹੀਂ ਸੀ ਬੈਕ ਤੇ, ਇਸ ਲਈ ਬੈਕ ਪੱਲਾ ਆਪਾਂ ਪੂਰਾ ਕਟਿੰਗ ਕੀਤਾ। ਫਰੰਟ ਪੱਲਾ ਆਪਣਾ ਵੱਧ ਹੈ 4 ਇੰਚ, ਉਹ ਆਪਾਂ ਕਿਵੇਂ ਘੱਟ ਕਰਨਾ ਹੈ। ਸੈਂਟਰ 'ਚੋਂ ਆਪਾਂ ਇਸ ਤਰ੍ਹਾਂ ਕਟਿੰਗ ਕਰ ਲੈਣਾ, 4 ਇੰਚ ਕੱਪੜਾ ਘਟਾ ਦੇਣਾ ਵਿੱਚੋਂ। ਪਹਿਲਾਂ ਆਪਾਂ ਬੈਕ ਪੱਲਾ ਸਾਈਡ ਤੇ ਕਰ ਦਾਂਗੇ। ਸ਼ਰਟ ਨੂੰ ਇਸ ਤਰ੍ਹਾਂ ਆਪਾਂ ਉੱਪਰ ਨੂੰ ਕਰ ਲਾਂਗੇ। ਨੀਚੇ ਆਪਾਂ ਬਾਰਡਰ ਤੋਂ ਕਟਿੰਗ ਕਰਾਂਗੇ ਅੱਧਾ ਇੰਚ ਕੱਪੜਾ ਰੱਖ ਕੇ। ਆਪਣੇ ਕੋਲ 4 ਇੰਚ ਕੱਪੜਾ ਵੱਧ ਏ, ਆਪਾਂ 3 ਇੰਚ ਕਟਿੰਗ ਕਰਾਂਗੇ, 1 ਇੰਚ ਮਾਰਜਨ ਲਈ ਰੱਖਾਂਗੇ। ਜਦੋਂ ਆਪਾਂ ਬਾਰਡਰ ਜੋੜਨਾ ਤੇ ਆਪਾਂ ਨੂੰ ਅੱਧਾ ਇੰਚ ਆਪਣਾ ਕੱਪੜੇ 'ਚ ਆ ਜਾਣਾ, ਇਸ ਲਈ ਆਪਾਂ ਹੁਣ 3 ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਗਾ ਲਾਂਗੇ। ਇੱਥੋਂ ਆਪਾਂ ਕਟਿੰਗ ਕਰ ਦਾਂਗੇ।
ਇਸ ਤਰ੍ਹਾਂ ਆਹ ਕੱਪੜਾ ਆਪਣਾ ਐਕਸਟਰਾ, ਜਿਹੜੀ ਆਪਣੀ ਲੰਬਾਈ ਵੱਧ ਸੀ, ਉਹ ਕਟਿੰਗ ਹੋ ਗਈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਖੋਲ ਕੇ ਨੀਚੇ ਵਾਲੇ ਕੱਪੜੇ ਨੂੰ ਆਪਾਂ ਸਿੱਧਾ ਰੱਖਾਂਗੇ ਤੇ ਆਹ ਵਾਲੇ ਕੱਪੜੇ ਨੂੰ ਆਪਾਂ ਅੱਧਾ ਇੰਚ ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰਕੇ ਸੀਨ ਲਗਾ ਦਾਂਗੇ। ਅੱਧਾ ਅੱਧਾ ਇੰਚ ਇਸ ਤਰ੍ਹਾਂ ਫੋਲਡ ਕਰਕੇ ਇਹਨੂੰ ਆਪਾਂ ਇਹਦੇ ਉੱਪਰ ਉੱਪਰ ਸੀਨ ਲਗਾ ਦੇਣੀ। ਨੀਚੇ ਜਿਹੜਾ ਕੱਪੜਾ ਨੂੰ ਆਪਾਂ ਇੰਟਰਲੌਕ ਕਰ ਲਾਂਗੇ, ਤਾਂ ਜੋ ਅੰਦਰ ਵਾਲੀ ਸਾਈਡ ਵੀ ਸਫਾਈ ਨਾਲ ਆਪਣਾ ਕੱਪੜਾ ਅਟੈਚ ਹੋ ਜੇ। ਇਸੇ ਤਰ੍ਹਾਂ ਆਪਾਂ ਲੰਬਾਈ ਘੱਟ ਕਰ ਸਕਦੇ ਹਾਂ ਬਾਰਡਰ ਵਾਲੇ ਸੂਟ ਦੀ, ਜਿਹਦੇ ਨਾਲ ਆਪਣਾ ਬਾਰਡਰ ਵੀ ਬਿਲਕੁਲ ਕਟਿੰਗ ਨਹੀਂ ਹੋਵੇਗਾ, ਪੂਰਾ ਬਰਾਬਰ ਆਵੇਗਾ। ਇਸ ਤਰ੍ਹਾਂ ਜਾਂ ਇਹਦੇ ਉੱਪਰ ਆਪਾਂ ਪਾਈਪਿੰਗ ਵੀ ਲਗਾ ਸਕਦੇ ਹਾਂ। ਇਹਦੇ ਨਾਲ ਦੀ ਆਪਾਂ ਪਾਈਪਿੰਗ ਲਗਾਵਾਂਗੇ। ਇਸ ਤਰ੍ਹਾਂ ਆਪਣੇ ਕੋਲ ਪਾਈਪਿੰਗ ਹੈ, ਬਿਲਕੁਲ ਨਾਲ ਕਢਾਈ ਦੇ ਨਾਲ ਦੀ ਨੀਚੇ ਵੀ ਲੱਗੀ ਹੋਈ ਹੈ ਪਹਿਲਾਂ ਤੋਂ ਹੀ। ਇਹਦੇ ਨਾਲ ਦੀ ਆਪਾਂ ਪਾਈਪਿੰਗ ਲੈ ਲਈਏ। ਇਹਨੂੰ ਆਪਾਂ ਇਸ ਤਰ੍ਹਾਂ ਲਗਾ ਦਾਂਗੇ, ਜਿਹਦੇ ਨਾਲ ਆਪਣਾ ਡਿਜ਼ਾਈਨ ਵੀ ਬਣ ਜਾਏਗਾ। ਇਸ ਤਰ੍ਹਾਂ ਆਪਾਂ ਪਾਈਪਿੰਗ ਵੀ ਲਗਾ ਸਕਦੇ ਹਾਂ। ਬਿਲਕੁਲ ਵਧੀਆ ਡਿਜ਼ਾਈਨ ਬਣ ਕੇ ਤਿਆਰ ਹੋ ਜਾਏਗਾ, ਬਿਲਕੁਲ ਵੀ ਕਟਿੰਗ ਦਾ ਪਤਾ ਨਹੀਂ ਲੱਗੇਗਾ। ਇਸ ਤਰ੍ਹਾਂ ਰੈਡੀਮੇਡ ਕੁੜਤੀਆਂ ਵੀ ਆਉਂਦੀਆਂ ਨੇ, ਜਿਹਦੇ ਤੇ ਬਾਰਡਰ ਇਸ ਤਰ੍ਹਾਂ ਅਟੈਚ ਕੀਤਾ ਹੁੰਦਾ ਤੇ ਨੀਚੇ ਤੇ ਉੱਪਰ ਪਾਈਪਿੰਗ ਲੱਗੀ ਹੁੰਦੀ ਹੈ। ਇਹ ਤਾਂ ਆਪਣੀ ਸ਼ਰਟ ਕਟਿੰਗ ਹੋ ਗਈ। ਹੁਣ ਆਪਾਂ ਕਰਾਂਗੇ ਬਾਜੂ ਕਟਿੰਗ। ਇਸ ਤਰ੍ਹਾਂ ਆਪਣੇ ਕੋਲ ਬਾਜੂ ਤੇ ਵੀ ਬਾਰਡਰ ਬਣਿਆ ਹੋਇਆ। ਇਹਨੂੰ ਆਪਾਂ ਡਬਲ ਕਰਕੇ ਫਿਰ ਫੋਰ ਫੋਲਡ ਕਰ ਦੇਣਾ ਇਸ ਤਰ੍ਹਾਂ। ਬਿਲਕੁਲ ਬਾਰਡਰ ਬਰਾਬਰ ਆਉਣਾ ਚਾਹੀਦਾ। ਇੱਥੋਂ ਆਪਾਂ ਲਵਾਂਗੇ 2.5 ਇੰਚ। ਮੋਢਾ ਇਹਨਾਂ ਦਾ 8.5 ਹੈ। ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਲਾਂਗੇ, ਬਿਲਕੁਲ ਬਰਾਬਰ ਆਇਆ। ਜਦੋਂ ਆਪਾਂ ਬਾਜੂ ਫਿਟਿੰਗ ਕਰਨੀ ਬਾਜੂ ਦੀ, ਤਾਂ ਆਪਾਂ ਇੱਥੋਂ 8 ਇੰਚ ਲੈਣਾ, ਅੱਧਾ ਇੰਚ ਘਟਾ ਕੇ। ਪਿਛਲੀ ਵੀਡੀਓ 'ਚ ਆਪਾਂ ਦੱਸਿਆ ਆ ਬਾਜੂ ਕਿਸ ਤਰੀਕੇ ਨਾਲ ਜੋੜਨੀ ਹੈ, ਜਿਹਦੇ ਨਾਲ ਬਾਜੂ 'ਚ ਬਿਲਕੁਲ ਵੀ ਝੋਲ ਨਾ ਪਵੇ ਤੇ ਸਹੀ ਤਰੀਕੇ ਨਾਲ ਲੱਗ ਜਾਵੇ।
4.75 ਇਹਦਾ ਸੈਂਟਰ ਹੋਵੇਗਾ, 1 ਇੰਚ ਆਪਾਂ ਉੱਪਰ ਨੂੰ ਕਰ ਲੈਣਾ। ਇਸ ਤਰ੍ਹਾਂ ਆਪਾਂ ਬਾਜੂ ਬਿਲਕੁਲ ਸਹੀ ਤਰੀਕੇ ਨਾਲ ਕਟਿੰਗ ਕਰ ਲਾਂਗੇ। ਨੀਚੇ ਇਹਦੀ 5.5 ਮੂਹਰੀ ਹੈ, ਆਪਾਂ ਰੱਖ ਕੇ 2 ਇੰਚ ਆਪਾਂ ਮਾਰਜਨ ਲਈ ਰੱਖ ਕੇ ਇਸ ਤਰ੍ਹਾਂ ਕਟਿੰਗ ਕਰ ਦੇਣਾ। ਨਿਸ਼ਾਨ ਦੇ ਉੱਪਰ ਉੱਪਰ ਆਪਾਂ ਕਟਿੰਗ ਕਰ ਦਾਂਗੇ। ਬਾਜੂ ਵੀ ਆਪਣੀ ਕਟਿੰਗ ਹੋ ਗਈ ਹੈ। ਇਸ ਤਰ੍ਹਾਂ ਪੂਰੀ ਸ਼ਰਟ ਦੀ ਆਪਾਂ ਕਟਿੰਗ ਕਰ ਲਈ ਹੈ ਪਰਫੈਕਟ ਤਰੀਕੇ ਨਾਲ। ਕਿਸ ਤਰ੍ਹਾਂ ਲੰਬਾਈ ਘੱਟ ਕਰਨੀ, ਪੂਰੇ ਬਾਰਡਰ ਵਾਲੇ ਸੂਟ ਦੀ ਆਪਾਂ ਕਟਿੰਗ ਕਰ ਲਈਏ। ਜੇਕਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ।